ਇਹ ਇਕੱਲੀ ਜ਼ਮੀਨ ਅਕਵਾਇਰ ਨਹੀਂ ਹੋਣੀ, ਇਹਦੇ 'ਚ ਆਮ ਆਦਮੀ ਪਾਰਟੀ ਨੇ 20 ਤੋਂ 25 ਹਜ਼ਾਰ ਕਰੋੜ ਰੁਪਇਆ ਰਿਸ਼ਵਤ ਦਾ ਲੈ ਕੇ ਜਾਣਾ। ਸਾਨੂੰ ਇਹਦੇ ਲਈ ਜੇਲ੍ਹਾਂ 'ਚ ਵੀ ਜਾਣਾ ਪੈਣਾ ਜੇ। ਤੇ ਜੇ ਕਾਂਗਰਸ ਪੈ ਗਈ, ਡਾਵਰ ਸਾਹਿਬ, ਤੁਸੀਂ ਤੇ ਪੁਰਾਣੇ ਹੋ, ਉਹ ਪਾਂਡੇ ਸਾਹਿਬ ਪਿੱਛੇ ਬੈਠੇ ਨੇ, ਇਹਨਾਂ ਦੇ ਪਿਤਾ ਜੀ ਦੀ ਸ਼ਹਾਦਤ ਇਹ ਕਾਂਗਰਸ ਕਦੀ ਨਹੀਂ ਭੁੱਲ ਸਕਦੀ। ਸਰਦਾਰ ਬੇਅੰਤ ਸਿੰਘ ਦੀ ਸ਼ਹਾਦਤ ਕਾਂਗਰਸ ਕਦੀ ਨਹੀਂ ਭੁੱਲ ਸਕਦੀ। ਸੂਹਣ ਸਾਹਿਬ ਦੇ ਪਿਤਾ ਜੀ ਜਗਤ ਰਾਮ ਹੋਣਾਂ ਦੀ ਕੋਈ ਨਹੀਂ ਸ਼ਹਾਦਤ ਭੁੱਲ ਸਕਦਾ। ਜੇ ਅੱਤਵਾਦ 'ਚ ਨਹੀਂ ਡਰੇ ਤੇ ਸਰਕਾਰੀ ਅੱਤਵਾਦ ਤੋਂ ਵੀ ਕਾਂਗਰਸੀਓ ਨਹੀਂ ਆਪਾਂ ਡਰਦੇ। ਸਾਨੂੰ ਇਸ ਸਰਕਾਰ ਦਾ, ਇਹ ਬੇਈਮਾਨ ਸਰਕਾਰ ਦਾ ਸਾਨੂੰ ਜਵਾਬ ਦੇਣਾ ਪੈਣਾ। ਜਿਹੜਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਜ਼ਮੀਨ ਅਕਵਾਇਰ ਕਰਾਂਗਾ, ਇਹੋ ਹੀ ਕਹਿੰਦਾ ਹੁੰਦਾ ਸੀ ਕਿ ਮੇਰੀ ਸਰਕਾਰ ਪਿੰਡਾਂ ਦੀ ਸੱਥ ਤੋਂ ਚੱਲੇਗੀ। ਇਹਨੇ ਪਿੰਡ ਹੀ ਖਤਮ ਕਰਨੇ, ਸੱਥ ਕਿੱਥੇ ਰਹਿ ਜਾਣੀ ਹੈ? ਇਹ ਇੱਕ ਕਿਸਮ ਦਾ ਪੰਜਾਬ 'ਚ ਧਾੜਵੀ ਆਇਆ, ਲੁੱਟਣ ਲਈ ਆਇਆ। ਇਹਨੂੰ ਸਾਰੀ ਕਾਂਗਰਸ ਇਕੱਠੀ ਹੋ ਕੇ ਗੱਲ ਕਰੇ। ਸਾਰੀ ਕਾਂਗਰਸ ਨੂੰ ਇਹਦੇ ਅਗੇਂਸਟ ਬੋਲਣਾ ਪੈਣਾ, ਬਾਈ ਨੇਮ ਭਗਵੰਤ ਮਾਨ ਨੂੰ ਕਹਿਣਾ ਪੈਣਾ ਕਿ ਤੂੰ ਚੋਰ ਆ ਤੇ ਤੂੰ ਪੰਜਾਬ ਨੂੰ ਖਤਮ ਕਰਨ ਵਾਲਾ। ਬੈਂਸ ਸਾਹਿਬ ਸਾਡੇ ਕੋਲ ਹੁੰਦੇ ਸੀ, ਉਹ ਖਹਿਰਾ, ਇਹਨਾਂ ਨੇ ਅਮਰਿੰਦਰ ਸਿੰਘ ਦੀ ਪਿੱਠ ਲੁਹਾ ਦਿੰਦੇ ਹੁੰਦੇ ਸੀ ਬੋਲ ਕੇ। ਉਹ ਇਹਨਾਂ ਤੋਂ ਡਰਦਾ ਕਈ ਵਾਰ ਆਉਂਦਾ ਹੀ ਨਹੀਂ ਸੀ ਹੁੰਦਾ ਹਾਊਸ 'ਚ ਕਿ ਇਹ ਦੋਵੇਂ ਹੀ। ਮੈਂ ਕਿਹਾ ਅਸੀਂ ਉੱਥੇ ਹੁੰਦੇ ਰਹੇ, ਜਿਹੜੇ ਸੁਖਪਾਲ ਦੇ ਵੀ ਗਲ ਪੈਂਦੇ ਹੁੰਦੇ ਸੀ ਤੇ ਬੈਂਸ ਦੇ ਵੀ ਪੈਂਦੇ ਹੁੰਦੇ ਸੀ ਉੱਠ ਕੇ ਕਿ ਤੁਸੀਂ ਮੁੱਖ ਮੰਤਰੀ ਨੂੰ ਠੀਕ ਤਰ੍ਹਾਂ ਬੋਲੋ। ਖਹਿਰਾ ਸਾਹਿਬ, ਤੁਹਾਨੂੰ ਸਪੀਕਰ, ਪਰ ਆਪਣੀ ਜ਼ਬਾਨ ਐਵੇਂ ਹੀ ਰੱਖਣੀ ਹੈ, ਇਹਨੂੰ ਝੁਕਣ ਨਹੀਂ ਦੇਣਾ। ਸਰਦਾਰ ਸੁਖਜਿੰਦਰ ਸਿੰਘ ਦਾ ਬੇਟਾ ਬਣ ਕੇ ਇਹ ਆਪਾਂ ਇਹਦੀਆਂ ਗੋਡੀਆਂ ਲਵਾਉਣੀਆਂ। ਇਹ ਹਰ ਬੰਦੇ ਨੂੰ ਕਹਿੰਦਾ ਕਿ ਤੇਰੀ ਫਾਈਲ ਆ। ਪੁੱਤਰਾ, ਜਿੱਦਣ ਸਾਡੀ ਆ ਗਈ ਨਾ ਵਾਰੀ, ਧੌਣ ਤੇ ਗੋਡਾ ਰੱਖ ਕੇ ਫਾਈਲਾਂ ਕੀ, ਸਭ ਕੁਝ ਕੱਢਾਂਗੇ ਤੇਰਾ। ਇਹ ਕਾਂਗਰਸੀ ਉਹ ਪਾਰਟੀ ਆ ਜਿਹੜੀ ਨਾ ਅੰਗਰੇਜ਼ਾਂ ਕੋਲੋਂ ਡਰੀ ਤੇ ਨਾ ਕਿਸੇ ਹੋਰ ਕੋਲੋਂ ਡਰੀ। ਇਹ ਪੰਜਾਬੀਆਂ ਨੇ ਹਿੰਦੁਸਤਾਨ ਦੀ ਆਜ਼ਾਦੀ 'ਚ ਸਭ ਤੋਂ ਵੱਧ ਜੇ ਕਿਸੇ ਸਟੇਟ ਦਾ ਹਿੱਸਾ ਤੇ ਉਹ ਪੰਜਾਬੀਆਂ ਦਾ ਸੀ। ਕੌਣ ਭੁੱਲ ਸਕਦਾ ਗਦਰ ਪਾਰਟੀ ਨੂੰ? ਕੌਣ ਭੁੱਲ ਸਕਦਾ ਕਾਮਾਗਾਟਾ ਮਾਰੂ ਨੂੰ? ਤੇ ਇਹ ਗੱਲਾਂ ਕਰਨ, ਅੱਜ ਕਹਿਣ ਕਿ ਭਗਤ ਸਿੰਘ ਦੀ ਫੋਟੋ ਲਾਵਾਂਗੇ। ਉਹ ਭਗਤ ਸਿੰਘ ਨੇ ਤੇ ਕਿਹਾ ਸੀ ਪਗੜੀ ਸੰਭਾਲ, ਉਹਦੇ ਚਾਚੇ ਨੇ ਕਿਹਾ ਸੀ। ਉਹ ਲੁਧਿਆਣੇ ਵਾਲਿਓ, ਉਹ ਸੁਣ ਲਓ, ਸਰਦਾਰ ਅਜੀਤ ਸਿੰਘ ਦੀ ਜਿਸ ਵੇਲੇ ਉਦੋਂ ਵੀ ਅੰਗਰੇਜ਼ਾਂ ਨੇ ਕੀਤਾ ਸੀ, ਉਦੋਂ ਨੇ ਕਿਹਾ ਸੀ ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ। ਇਹ ਫਿਰ ਉਹੋ ਹੀ ਜੁਰਮਾਨਾ ਅੰਗਰੇਜ਼ਾਂ ਦਾ, ਇਹਦੇ ਚ ਰੂਹ ਆ ਗਈ ਅੰਗਰੇਜ਼ਾਂ ਦੀ। ਤੇ ਆਪਾਂ ਉਹਦੇ ਸਰਦਾਰ ਭਗਤ ਸਿੰਘ ਦੇ ਚਾਚੇ ਦੀ ਜਿਹੜੀ ਆਵਾਜ਼ ਹੈ ਉਹਦੇ ਤੇ ਚੱਲਣਾ। ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਤੇਰੀ ਪਾਲਿਸੀ ਨਹੀਂ ਬਣਾ ਰਹੀ, ਤੇਰੀ ਦਿੱਲੀ ਦਾ ਇੱਕ ਹਾਰਿਆ ਹੋਇਆ ਮੁੱਖ ਮੰਤਰੀ ਜਿਹਨੂੰ ਰਿਜੈਕਟ ਕਰ ਦਿੱਤਾ। ਉਹ ਯਾਰ ਚੁੱਪ ਕਰੋ, ਬਹਿ ਜਾਣਗੇ, ਤੁਸੀਂ ਬਹਿ ਜਾਓ। ਤੂੰ ਕਦੀ ਬੜੀ ਦੇਰ ਦਾ ਇਕੱਲਾ ਹੀ ਕਹੀ ਜਾਣਾ ਬਹਿ ਜਾ ਬਹਿ ਜਾ, ਤੂੰ ਬਹਿ ਜਾਏਗਾ ਸਾਰੇ ਬੈਠ ਜਾਣੇ ਆ, ਬੈਠ ਜਾ ਤੂੰ ਵੀ। ਇੱਕ ਬੈਠਣ ਵਾਲੇ ਜ਼ਿਆਦਾ ਰੌਲੀ ਪਾ ਦਿੰਦੇ, ਕੋਈ ਨਹੀਂ, ਜਿੱਥੇ ਖੜੇ ਹੋ, ਧਰਨੇ ਜਿਹੜੇ ਨੇ ਨਾ ਇਹ ਖੜਿਆਂ 'ਚ ਹੀ ਵਧੀਆ ਲੱਗਦੇ ਹੁੰਦੇ ਆ, ਲੱਗਦੇ ਨੇ। ਤੇ ਜੇ ਅਸੀਂ ਬਹਿ ਹੀ ਗਏ ਤੇ ਉਹਨੂੰ ਧਰਨਾ ਕੀ ਕਵਾਂਗੇ? ਆਪਣੇ ਇਹਨੂੰ ਮੈਂ ਪੁੱਛਣਾ ਚਾਹੁੰਦਾ, 2011-12 ਚ ਉਹਨੇ ਸੁਖਬੀਰ ਬਾਦਲ ਨੇ ਨਿਊ ਚੰਡੀਗੜ੍ਹ ਜਿਹੜਾ ਬਣਾਇਆ ਸੀ, ਅਜੇ ਸਿਰਫ 30 ਉੱਥੇ ਵਸੋਂ ਹੋਈ ਆ।